ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ। ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ, ਜਾਣ ਨਹੀਂ ਦੇਣੀ ਮੈਂ। ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲੈ, ਪਾਪਾ ਆ ਰਹੇ ਨੇ ਤੇਰੇ।
ਕੋਈ ਨਾ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ। ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ ਮੈਂ। ਮੈਂ ਕਿਹਾ ਵੀਡੀਓ ਬਣਾ ਲਈ ਮੈਂ, ਸਾਰਾ ਕੁਝ ਕੀਤਾ। ਆ ਜਾਓ ਜੀ, ਇੱਥੇ ਆ ਜਾਓ।
ਮੈਂ ਗਲਤ ਨਹੀਂ ਆ।
ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ। ਮੈਂ ਸਮਾਨ ਰੱਖ ਰਹੀ ਹਾਂ।
ਸਮਾਨ ਰੱਖ ਲਾ, ਸਮਾਨ ਰੱਖ ਲਾ। ਆ ਫੜ, ਬਣਾ ਵੀਡੀਓ।
ਤਮਾਸ਼ਾ ਨਾ ਖੜਾ ਕਰੋ, ਸਮਝ ਆ ਗਈ?
ਤਮਾਸ਼ਾ ਤੂੰ ਬਣਾਇਆ ਮੇਰਾ, ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਚੱਲ।
ਤੂੰ ਮੈਨੂੰ ਕੀ ਕਹਿ ਰਿਹਾ? ਕੁੜੀਆਂ ਨਾ ਤੂੰ ਮੂੰਹ ਖਾਂਦਾ ਪਿਆ, ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ।
ਨਹੀਂ, ਮੈਂ ਦਿਖਾਵਾਂ।
ਤੂੰ ਦਿਖਾ ਵੀਡੀਓ। ਮੈਂ ਕਿਤੇ ਗਲਤ ਵਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ।
ਮੈਂ ਵੀ
ਤੂੰ ਹੋਟਲ 'ਚ ਰੰਗੇ ਹੱਥੀਂ ਫੜੀ ਹੈ, ਮੈਂ ਤਾਂ ਰੰਗੇ ਹੱਥੀਂ ਫੜੀ ਹੈ।
ਤੂੰ ਚੱਲ। ਰੰਗੀ ਹੱਥੀਂ ਕੀ? ਤੂੰ ਮੈਨੂੰ ਕੀ ਕਰਦਾ ਫੜਿਆ ਵਾ?
ਹਾਂ, ਰੰਗੇ ਹੱਥੀਂ ਫੜੀ ਹੈ, ਹੋਰ ਕੀ ਹੈ? ਉੱਥੇ ਕੀ ਚੱਲਦਾ ਪਿਆ? ਦਿਲ ਡੁੱਲ ਤੂੰ ਸਾਰੇ ਇੰਨੇ ਕੁਝ ਪਿਆ ਉੱਥੇ।
ਮੈਂ ਉਹਨਾਂ ਨੂੰ ਇੰਨਾ ਨਹੀਂ ਸਜਾਉਣ ਨੂੰ ਕਿਹਾ ਸੀਗਾ।
ਕੀ ਸਜਾਉਣ ਨੂੰ ਨਹੀਂ ਕਿਹਾ ਸੀ? ਕੋਈ ਗੱਲ ਨਹੀਂ, ਤੂੰ ਠਹਿਰ ਜਾ।
ਤੂੰ ਜੋ ਬੋਲਣਾ ਬੋਲ।
ਠਹਿਰ ਜਾ। ਐਡੀ ਤੇਰੇ ਉਹ ਲੱਗੀ ਆ, ਤੂੰ ਮੈਨੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ, ਧੱਕੇ ਨਾਲ। ਤੇ ਮੀਡੀਆ ਆ ਰਹੀ ਆ, ਕੋਈ ਗੱਲ ਨਹੀਂ।
ਮੈਨੂੰ ਕਹਿੰਦੀ ਮੇਰੇ ਪਾਪਾ ਨੂੰ ਦੱਸ ਦਿਓ ਵੀ ਮੁੰਡਾ ਦਾਰੂ ਨਹੀਂ ਪੀਂਦਾ ਮੈਨੂੰ।
ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ। ਉਹ ਚੱਲ, ਰੁਕ ਜਾ, ਉਹਨੂੰ ਵੀ ਆਣ ਦੇ, ਉਹਨੂੰ ਜਿਹੜਾ ਤੇਰਾ ਯਾਰ ਆ ਅੰਦਰ ਬੈਠਾ, ਉਹਨੂੰ ਵੀ ਬੁਲਾ ਲੈ। ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਸਮਝ ਆ ਗਈ?
ਉਹ ਕਿੱਥੋਂ? ਉਹਨੇ ਚਾਬੀ ਨਹੀਂ ਮਿਲਣੀ, ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਚਾਬੀ ਦੇ ਦੇ ਮੇਰੀ।
ਤੇਰੇ ਪਾਪਾ ਆਣਗੇ, ਵੀਡੀਓ ਦਿਖਾਵਾਂਗਾ ਸਾਰੀਆਂ, ਫੇਰ ਦੇਊਂਗਾ।
ਮੈਂ ਨਹੀਂ ਜਾ ਰਹੀ।
ਮੈਂ ਨਹੀਂ ਦੇਣੀ ਚਾਬੀ, ਦੇ ਦੂੰਗਾ ਜਦੋਂ।
ਨਹੀਂ ਦਿੰਦਾ।
ਜਦੋਂ ਆਣਗੇ ਮੈਂ ਦੇ ਦਾਂਗਾ। ਮੈਂ ਕਿਹਾ ਜਦੋਂ ਆਣਗੇ ਦੇ ਮੈਂ ਕਿਹਾ ਪੁਲਿਸ।
ਤੂੰ ਹੀ ਕਹੋ ਕਿਸੇ ਨੂੰ।
ਚਾਬੀ ਨਹੀਂ ਦੇਣੀ।
ਤੂੰ ਹੀ ਫੜ ਲਓ, ਤੂੰ ਹੀ ਫੜ ਲਓ।
ਮੈਂ ਨਹੀਂ ਦੇਣੀ ਚਾਬੀ।
ਤੂੰ ਹੀ ਫੜ ਲਓ।
ਐਕਟਿਵਾ ਤੇ ਬੈਠਾ ਮੈਂ।
ਤੂੰ ਹੀ ਫੜ ਲਓ।
ਤੇਰੇ ਕੋਲ ਹੀ, ਮੇਰੇ ਕੋਲ ਹੀ ਹੈ, ਕਿਤੇ ਨਹੀਂ। ਚਾਬੀ ਚੁਬੀ ਕੀ ਫੜਾ ਦੇ, ਇੱਥੇ ਰੁਕ ਜਾ, ਮੈਂ ਹੁਣ ਤਮਾਸ਼ਾ ਕਰਦਾ। ਤੂੰ ਕੀਤਾ ਤਮਾਸ਼ਾ ਤੇਰਾ।
ਹੈ ਬਸ ਕਰ।
ਆਹ 7 ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ। ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ। 11-12 ਵਜੇ ਦੀਆਂ ਆਈਆਂ, ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ।
ਲੱਗਦਾ ਸੀ ਮੈਂ 11 ਵਜੇ ਆਈ, ਤੂੰ ਕਿਉਂ ਨਹੀਂ ਆਇਆ?
ਉਹ ਮੈਂ ਕੋਈ ਗੱਲ ਨਹੀਂ, ਮੈਂ ਸਾਰੇ ਬੰਦੇ ਇਕੱਠੇ ਕਰਦਾ ਪਿਆ ਸੀ।
ਉਹ ਸਾਹਮਣੇ ਲੈ ਕੇ ਆ ਵਿੱਕੀ।
ਉਹ ਬਣ ਗਈ, ਬਣ ਗਈ। ਮੂੰਹ ਖਾਲੀ ਕਰ ਦੇ ਨਾ। ਮੂੰਹ ਤਾਂ ਖਾਲੀ ਹੋ ਹੀ ਗਿਆ ਦੂਜੇ ਪਾਸੋਂ। ਕੋਈ ਗੱਲ ਨਹੀਂ।
ਮੈਂ ਗਲਤ ਨਹੀਂ
ਕੀ ਕਰ ਬੈੱਡ ਤੇ ਕੀ ਕਰਦੀ ਪਈ?
ਨਹੀਂ ਸਰ। ਹਾਏ ਰੱਬ, ਤੂੰ ਮੈਨੂੰ ਬੈੱਡ ਦੇਖ ਲਿਆ।
ਬੈੱਡ ਦੇ ਅੰਦਰ ਵੜੀ ਤੂੰ ਡਰਦੀ ਬਾਥਰੂਮ ਦੇ ਵਿੱਚ, ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ ਤੂੰ। ਸਭ ਕੁਝ ਦੇਖਿਆ ਮੈਂ, ਮੈਂ ਸਭ ਕੁਝ ਦੇਖਿਆ। ਹਾਂ, ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ। ਹਾਂ, ਪਰਮਿੰਦਰ ਸਹੀ ਕਹਿੰਦਾ ਜੀ। ਹੈਂ?
ਗਲਤ ਸੋਚ।
ਜਾ ਤੂੰ, ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਫਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਚੀ ਥੂ।
ਮੈਂ ਕੁਝ
ਥੂ।
ਕਰਕੇ।